ਡੈਫੀਨੇਟਲੀ ਸਾਡੀ ਫੂਡ ਚੇਨ ਦੇ ਵਿੱਚ ਜਿਹੜੀ ਟੌਕਸਿਸਿਟੀ ਆਈ ਹੈ ਐਂਡ ਕਾਰਪੋਰੇਟ ਨੇ ਸਾਡੇ ਖਾਣ ਪਦਾਰਥਾਂ ਦੇ ਉੱਤੇ ਕਬਜ਼ਾ ਕੀਤਾ ਹੈ। ਕਬਜ਼ਾ ਇਸ ਹੱਦ ਤੱਕ ਹੈ ਕਿ ਮੇਰਾ ਫੂਡ ਹੀ ਖਾਵੇ ਬੱਚਾ। ਹਰ ਇੱਕ ਬ੍ਰਾਂਡ ਇਹ ਕਹਿ ਰਿਹਾ ਔਰ ਉਹ 'ਚ ਸਟਿਮੂਲੈਂਟ ਆਪਦੇ ਪਰਸਨਲ ਨੇ ਉਹਨਾਂ ਦੇ। ਔਰ ਉਹਦੇ ਵਿੱਚ ਡਾਈਟ ਦੇ ਵਿੱਚ ਜਿਹੜਾ ਸਾਡਾ ਹੁਣ ਐਂਟਰ ਹੋ ਗਿਆ, ਉਹ ਕਾਰਬੋਹਾਈਡਰੇਟ ਐਂਡ ਸਟਾਰਚ ਹੈ ਸਭ ਤੋਂ ਜ਼ਿਆਦਾ, ਯਾਨੀ ਮਿੱਠਾ ਹੀ ਆ ਓਵਰਆਲ, ਸ਼ੂਗਰ ਹੀ ਹੈ, ਚਾਹੇ ਤਾਂ ਡਾਇਰੈਕਟ ਸ਼ੂਗਰ ਲੈ ਲਓ, ਚਾਹੇ ਇਨਡਾਇਰੈਕਟ ਸ਼ੂਗਰ ਲੈ ਲਓ। ਫੈਟ ਜਿਹੜੀ ਹੈ, ਨੈਚੁਰਲ ਫੈਟ ਜਿਹੜੀ ਹੈ, ਨੈਚੁਰਲ ਫੂਡ ਜਿਹੜਾ ਸਾਡੀ ਡਾਈਟ ਚੋਂ ਐਬਸੈਂਟ ਹੋ ਗਿਆ। ਸਾਡੇ ਜਿਹੜੀ ਫੂਡ ਤੇ ਪੈਕਿੰਗ, ਕਿਉਂਕਿ ਅਸੀਂ ਵੀ ਸਾਡੇ ਦਿਮਾਗ 'ਚ ਵੀ ਇਹ ਬਿਠਾਤਾ ਵੀ ਜਿਹੜੀ ਪੈਕਿੰਗ ਹੁੰਦੀ ਹੈ, ਪੈਕਿੰਗ ਬੈਸਟ ਹੁੰਦੀ ਹੈ। ਹਰ ਚੀਜ਼ ਫੂਡ ਨੂੰ ਪੈਕ ਕਰਨਾ, ਜਦੋਂ ਪੈਕ ਕਰਦੇ ਹੋ, ਉਹਦੀ ਫੂਡ ਦੀ ਸ਼ੈਲਫ ਲਾਈਫ ਵਧਾਈ ਜਾਂਦੀ ਹੈ। ਜਦੋਂ ਸ਼ੈਲਫ ਲਾਈਫ ਵਧਾਉਣੀ ਹੋਵੇ, ਉਦੋਂ ਬਹੁਤ ਸਾਰੇ ਕੈਮੀਕਲ ਪ੍ਰੋਸੈਸ ਚੋਂ ਨਿਕਲਣਾ ਪੈਂਦਾ ਉਸ ਨੂੰ, ਕੋਈ ਪੋਲਿਸ਼ ਦਾ ਨਾਂ ਲੈ ਲਓ, ਚਾਹੇ ਕੁਛ ਵੀ ਨਾਮ ਲੈ ਲਓ ਉਸ ਨੂੰ। ਉਹ ਜਿਹੜੇ ਬੱਚਿਆਂ ਦੇ ਅੰਦਰ ਜਿਹੜੇ ਉਹਨਾਂ ਦੇ ਜਿਹੜੇ ਨਿਊਰੋ ਟਰਾਂਸਮੀਟਰ ਹੈ, ਜਿਹੜੇ ਬ੍ਰੇਨ ਨੂੰ ਮੈਸੇਜ ਦਿੰਦੇ ਆ, ਸਿਗਨਲ ਦਿੰਦੇ ਆ, ਉਹਨਾਂ ਦੇ ਵਿੱਚ ਇੰਟਰਫੇਅਰ ਕਰ ਰਹੇ ਆ। ਇੱਕ ਇਹ ਸਭ ਤੋਂ ਵੱਡਾ ਕਾਰਨ ਹੈ। ਤੁਸੀਂ ਇਹ ਦੇਖੋ ਕਿ ਜਿਹੜਾ ਬੱਚਾ ਹਾਈਪਰ ਹੋਊਗਾ, ਜਿਹੜਾ ਬੱਚਾ ਟਿਕਦਾ ਨਹੀਂ ਹੈ, ਜਿਹੜਾ ਬੱਚਾ ਧਿਆਨ ਨਹੀਂ ਦੇ ਰਿਹਾ, ਅਗਰ ਤੁਸੀਂ ਉਹਦੀ ਡਾਈਟ ਦੇ ਵਿੱਚ ਤੁਸੀਂ ਕਾਰਬੋਹਾਈਡਰੇਟ ਕੱਢ ਦਿੰਦੇ ਹੋ, ਤੁਸੀਂ ਸਟਾਰਚ ਕੱਢ ਦਿੰਦੇ ਹੋ, ਤੁਸੀਂ ਮਿੱਠਾ ਕੱਢ ਦਿੰਦੇ ਹੋ, ਤੁਸੀਂ ਆਲੂ ਕੱਢ ਦਿੰਦੇ ਹੋ, ਤੁਸੀਂ ਚੌਲ ਕੱਢ ਦਿੰਦੇ ਹੋ, ਤੁਸੀਂ ਮੱਕੀ ਕੱਢ ਦਿੰਦੇ ਹੋ, ਤੁਸੀਂ ਆਹ ਜਿਹੜੇ ਬਾਹਰੀ ਚੀਜ਼ਾਂ ਜਿਹੜੀਆਂ ਉਹ ਸਾਰੀਆਂ ਕੱਢ ਦਿੰਦੇ ਹੋ, ਤਾਂ ਸੋਇਆਬੀਨ ਕੱਢ ਦਿੰਦੇ ਹੋ, ਤਾਂ ਤੁਸੀਂ ਦੇਖੋਗੇ ਕਿ ਉਹਨਾਂ ਦੇ ਸੁਭਾਅ ਦੇ ਵਿੱਚ ਬੜੀ ਤੇਜ਼ੀ ਨਾਲ ਤਬਦੀਲੀ ਆਉਂਦੀ ਹੈ। ਉਹੀ ਬੱਚੇ ਜਿਹੜੇ ਆ ਉਹ ਜਲਦੀ ਫੋਕਸ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਵੀ ਹੈ ਇੱਕ ਪਾਰਟ ਜਿਹੜਾ ਸਾਡਾ ਇਹ ਹੈਗਾ। ਦੂਸਰਾ ਪਾਰਟ ਜਿਹੜਾ ਸਕੂਲ ਦੀ ਟਾਈਮਿੰਗ ਦਾ ਹੈਗਾ, ਬੱਚੇ ਦੀ ਜਿਹੜੀ ਡਾਈਟ ਤੇ ਘੱਟ ਤੇ ਟਾਈਮ ਤੇ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈਗਾ। ਹਨਾ, ਸਕੂਲ ਐਜੂਕੇਸ਼ਨ ਦੇ ਵਿੱਚ ਸਾਰੇ ਸਵੇਰ ਤੋਂ ਲੈ ਕੇ ਸੌਣ ਤੱਕ ਸਿਰਫ ਉਹਦੇ ਕੋਲ ਹੱਥ 'ਚ ਕਿਤਾਬ ਹੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ 'ਚ ਫੂਡ ਜਿਹੜਾ ਐਬਸੈਂਟ ਹੁੰਦਾ ਜਾ ਰਿਹਾ। ਔਰ ਫੂਡ ਵੀ ਮਾਂ-ਬਾਪ ਕਹਿੰਦੇ ਵੀ ਜੋ ਮਰਜ਼ੀ ਖਾ ਲੇ, ਖਾ ਲੇ, ਢਿੱਡ ਭਰ ਲੇ। ਜਦੋਂ ਤੁਸੀਂ ਇਸ ਗੱਲ ਨੂੰ ਖੁੱਲ੍ਹ ਦੇ ਰਹੇ ਹੋ, ਤਾਂ ਫਿਰ ਉਹ ਵੀ ਬੱਚਾ ਤਾਂ ਬੱਚਾ ਹੈ ਨਾ। ਤਾਂ ਇਸ ਕਰਕੇ ਉਹਦੀ ਹੈਲਦੀ ਫੂਡ ਜਿਹੜਾ ਉਹਦੀ ਡਾਈਟ 'ਚੋਂ ਐਬਸੈਂਟ ਹੋ ਗਿਆ। ਸਭ ਤੋਂ ਬ੍ਰੇਨ ਨੂੰ ਜਿਹੜਾ ਕੰਮ ਕਰਨ ਵਾਸਤੇ ਹੈਲਦੀ, ਉਹ ਹੈਲਦੀ ਫੈਟ ਚਾਹੀਦੀ ਹੁੰਦੀ ਹੈ, ਚਾਹੇ ਤਾਂ ਤੁਸੀਂ ਨਾਨ ਵੈਜ ਫਾਰਮ 'ਚ ਲੈ ਲਓ, ਚਾਹੇ ਤੁਸੀਂ ਡੇਅਰੀ ਫਾਰਮ 'ਚ ਲੈ ਲਓ। ਉਹਨੂੰ ਹੈਲਦੀ ਫੈਟ ਚਾਹੀਦੀ ਹੈ, ਉਹਨੂੰ ਦਿਓ ਹੈਲਦੀ ਫੈਟ ਤੁਸੀਂ ਉਸ ਨੂੰ। ਘਿਓ ਹੋ ਗਿਆ, ਮੱਖਣ ਹੋ ਗਿਆ, ਤੁਹਾਡੇ ਬਦਾਮ ਹੋ ਗਏ, ਅਖਰੋਟ ਹੋ ਗਏ। ਜਿਹੜੇ ਲੋਕ ਨਾਨ ਵੈਜੀਟੇਰੀਅਨ ਨੇ, ਉਹਨਾਂ ਨੂੰ ਚਾਹੀਦਾ ਕਿ ਆਪਣੇ ਬੱਚੇ ਦੀ ਡਾਈਟ ਦੇ ਵਿੱਚ ਸ਼ਾਮਿਲ ਕਰਨ ਨਾਨ ਵੈਜ ਨੂੰ ਭਰਪੂਰ ਮਾਤਰਾ ਦੇ ਵਿੱਚ।
ਜੀ ਜੀ ਡਾਕਟਰ ਸਾਹਿਬ, ਤੁਸੀਂ ਦੁੱਧ ਦੀ ਗੱਲ ਕੀਤੀ, ਘਿਓ ਦੀ ਗੱਲ ਕੀਤੀ, ਮੱਖਣ ਦੀ ਗੱਲ ਕੀਤੀ। ਇਹ ਕਹਿੰਦੇ ਹੈਗੇ ਕਿ ਡਾਕਟਰਾਂ ਨੇ ਤਾਂ ਇਹ ਕਾਫੀ ਸਮਾਂ ਪਹਿਲਾਂ ਬੰਦ ਕਰਤਾ ਸੀਗਾ ਵੀ ਦੇਸੀ ਘਿਓ ਨਹੀਂ ਖਾਣਾ
ਉਹ ਪਹਿਲਾਂ ਕਰਤਾ ਸੀ, ਉਹ ਪਹਿਲਾਂ ਕਰਤਾ ਸੀ। ਨਹੀਂ ਨਹੀਂ, ਉਹ ਤਾਂ ਹੁਣ ਤੁਹਾਨੂੰ ਅਸੀਂ ਜੋ ਪਹਿਲਾਂ ਕਹਿ ਕੇ ਹਟੇ ਹਾਂ ਕਿ ਸਟੱਡੀ ਜਿਹੜੀ ਹੈ, it's control by the corporates. ਹੁਣ ਜਿਹੜੀ ਸਟੱਡੀ ਹੈ ਉਹ ਦਫ਼ਤਰਾਂ 'ਚ ਬਹਿ ਕੇ ਹੁੰਦੀ ਹੈ।
ਸਾਇੰਸ ਜਿਹੜੀ ਹੈ, ਉਹ ਉਦੋਂ ਤੱਕ ਹੀ ਤੁਹਾਡੇ ਲਈ ਲਾਭਦਾਇਕ ਹੈ ਜਦੋਂ ਤੱਕ ਉਹ ਰਾਈਟ ਹੈਂਡਸ ਵਿੱਚ ਹੈ। ਹਨਾ, ਜਦੋਂ ਸਾਇੰਸ ਜਿਹੜੀ ਹੈ ਉਹ ਰੋਂਗ ਹੱਥਾਂ 'ਚ ਆ ਜਾਊਗੀ, ਤਾਂ ਹੋ ਸਕਦਾ ਤੁਹਾਡੇ ਲਈ ਉਹੀ ਤੁਹਾਡੇ ਲਈ ਘਾਤਕ ਬਣ ਜਾਊਗੀ। ਮਨੁੱਖੀ ਵਿਕਾਸ ਦਾ ਵੀ ਕਾਰਨ ਬਣਦੀ ਹੈ ਔਰ ਮਨੁੱਖੀ ਵਿਨਾਸ਼ ਦਾ ਵੀ ਕਾਰਨ ਸਾਇੰਸ ਹੀ ਬਣਦੀ ਹੈ। ਠੀਕ ਹੈ, ਜਿਹੜੀ ਉਹ ਪੁਰਾਣੀਆਂ ਥਿਊਰੀ ਸੀ, ਤੁਸੀਂ ਹੈਰਾਨ ਹੋਵੋਗੇ ਕਿ ਹੁਣ ਜਿਹੜੇ ਯੂਰਪ ਦੇ ਵਿੱਚ ਬੱਚੇ ਜਿਹੜੇ ਪੜ੍ਹ ਰਹੇ ਆ, ਸੌਰੀ, ਯੂਰਪ ਦੇ ਬੱਚੇ, ਯੂਰਪ ਦੇ ਵਿੱਚ ਜਿਹੜੇ ਪੈਦਾ ਹੋ ਰਹੇ ਆ ਬੱਚੇ ਜਾਂ ਸਾਰੇ ਆ, ਉਹ ਜੰਮਦੇ ਬੱਚੇ ਨੂੰ ਤੁਸੀਂ ਉਹਨੂੰ ਫਾਰਮੂਲਾ ਮਿਲਕ ਤੇ ਪਾਇਆ ਜਾ ਰਿਹਾ। ਇੰਡੀਆ 'ਚ ਵੀ ਇਹ ਟ੍ਰੈਂਡ ਹੁਣ ਸ਼ੁਰੂ ਹੋ ਗਿਆ। ਫਾਰਮੂਲਾ ਮਿਲਕ ਬਹੁਤ ਜ਼ਰੂਰੀ ਹੈ, ਨਾਲ ਬੱਚੇ ਦੇ ਮਾਂ ਦੇ ਦੁੱਧ ਨਾਲ ਫਾਰਮੂਲਾ ਮਿਲਕ ਦੇਣਾ ਜ਼ਰੂਰੀ ਹੈ। ਮੈਨੂੰ ਸਮਝ ਨਹੀਂ ਆਉਂਦਾ ਵੀ ਅਸੀਂ ਜੋ ਮੈਡੀਕੋਜ਼ ਡਿਪਾਰਟਮੈਂਟ ਵਿੱਚ ਉੱਥੇ ਦਵਾਈਆਂ ਦੇ ਨਾਲ ਨਾਲ ਦੁੱਧ ਵਾਲੇ ਡੱਬੇ ਨਾਲ ਬਰਾਬਰ ਵੇਚ ਰਹੇ ਹੁੰਦੇ ਆ, ਵੀ ਮੈਨੂੰ ਲੱਗਦਾ ਵੀ ਡੇਅਰੀ ਖੋਲ੍ਹ ਲੈਣੀ ਚਾਹੀਦੀ ਹੈ। ਠੀਕ ਹੈ, ਜਿਹੜਾ ਆਰਟੀਫੀਸ਼ੀਅਲੀ ਡੱਬਾ ਬੰਦ ਦੁੱਧ ਹੁੰਦਾ ਹੈ, ਉਹਦੇ 'ਚ ਕਦੇ ਮਾਂ ਦੇ ਦੁੱਧ ਦੇ ਬਰਾਬਰ ਦੇ ਉਹਦੇ ਵਿੱਚ ਉਹ ਜਿਹੜੇ ਹੈਗੇ ਆ ਨਿਊਟ੍ਰੀਸ਼ਨ ਫੈਕਟ ਜਿਹੜੇ ਹੈਗੇ ਆ, ਉਹ ਨਹੀਂ ਹੁੰਦੇ ਉਹਦੇ ਵਿੱਚ। ਉਹ 'ਚ ਆਰਟੀਫਿਸ਼ੀਅਲ ਮਿੱਠਾ ਹੁੰਦਾ, ਆਰਟੀਫਿਸ਼ੀਅਲ ਟੇਸਟ ਹੁੰਦਾ, ਸਾਰਾ ਕੁਝ ਹੁੰਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਬੱਚਾ ਹੌਲੀ ਹੌਲੀ ਕਰਕੇ ਮਾਂ ਦਾ ਦੁੱਧ ਛੱਡ ਕੇ ਤੇ ਉਹ ਤੇ ਸ਼ਿਫਟ ਹੋ ਜਾਂਦਾ ਆਪਣੇ ਆਪ ਹੀ। ਕੰਪਨੀਆਂ ਜਿਹੜੀਆਂ ਹੁਣ ਇਸ ਜ਼ੋਰ ਤੇ ਲੱਗੀਆਂ ਹੋਈਆਂ। ਔਰ ਉਹ ਦੁੱਧ ਦੀ ਜਿਹੜੀ ਮਾਤਰਾ ਹੈ, ਉਹ ਤਿੰਨ ਤਿੰਨ ਚਾਰ ਚਾਰ ਬੋਤਲਾਂ ਤੇ ਆ ਜਾਂਦਾ ਛੋਟਾ ਛੋਟਾ ਬੱਚਾ ਹੀ, ਔਰ ਹੋਰ ਫੂਡ ਦੇ ਪ੍ਰਤੀ ਉਹਦੀ ਚੁਆਇਸ ਹੀ ਖਤਮ ਕਰ ਦਿੰਦਾ। ਉਸ ਤੋਂ ਬਾਅਦ ਫਿਰ ਅਗਲਾ ਕੀ ਕਹਿੰਦਾ? ਕਹਿੰਦੇ ਨਹੀਂ ਨਹੀਂ, ਡੱਬੇ ਵਾਲਾ ਸੀਰੀਅਲ ਦਿੰਦੇ ਹਾਂ ਇਸ ਨੂੰ। ਆਮ ਜਿਹੜੇ ਪਿੰਡਾਂ ਦੇ ਲੋਕਾਂ ਨੂੰ ਤਾਂ ਸੀਰੀਅਲਸ ਦਾ ਪਤਾ ਨਹੀਂ ਹੈ ਵੀ ਜਿਹੜੇ ਡੱਬੇ ਵਾਲੇ ਦਲੀਏ ਦੇਣੇ ਹੈਗੇ ਆ। ਇਹ ਪਹਿਲਾਂ ਨਹੀਂ ਹੁੰਦਾ ਸੀ। ਦਾਲ ਖਵਾਉਂਦੇ ਸੀ ਉਹਨੂੰ, ਚੌਲਾਂ ਦਾ ਪਾਣੀ ਖਵਾਉਂਦੇ ਸੀ, ਹੌਲੀ ਹੌਲੀ ਕਰਕੇ ਸਬਜ਼ੀ ਤੇ ਲਾ ਲੈਂਦੇ ਸੀ, ਆਂਡੇ ਤੇ ਲਾ ਲੈਂਦੇ ਸੀ, ਦੂਸਰੇ ਦੁੱਧ ਤੇ ਪਾ ਲੈਂਦੇ ਸੀ, ਮੱਖਣ ਤੇ ਪਾ ਲੈਂਦੇ ਸੀ, ਇਹਨਾਂ ਚੀਜ਼ਾਂ ਤੇ ਪਾਉਂਦੇ ਸੀ ਅਸੀਂ। ਤਾਂ ਉਹ 3 ਸਾਲ ਤੱਕ ਉਹ ਦਿੰਦੇ। ਉਹਦੇ ਵਿੱਚ ਹੁਣ ਇਹ ਸਟੱਡੀ ਆ ਰਹੀ ਕਿ ਜਿਹੜੇ ਸਾਡੇ ਪੇਟ ਦੇ ਜਿਹੜੇ ਆਂਤੜੀ ਦੇ ਅੰਦਰ ਜਿਹੜੇ ਬੈਕਟੀਰੀਆ ਹੁੰਦੇ ਆ, ਉਹ ਸ਼ੁਰੂ ਤੋਂ ਹੀ ਜਦੋਂ ਤੁਸੀਂ ਫਾਰਮੂਲਾ ਮਿਲਕ ਦਿਓਗੇ ਤਾਂ ਪੇਟ ਦੇ ਬੈਕਟੀਰੀਆ ਜਿਹੜੇ ਆ ਉਹ ਚੇਂਜ ਹੋ ਜਾਣਗੇ। ਉਸ ਤੋਂ ਬਾਅਦ ਉਹ ਸਿਰਫ ਡੱਬਾ ਬੰਦ ਦੁੱਧ ਹੀ ਮੰਗੀ ਜਾਣਗੇ, ਕਿ ਉਹਨਾਂ ਦੇ ਪਰਸਨਲ ਸ਼ਿਕਾਰ ਹੈਗੇ ਆ ਉਹ ਵੀ, ਆਪਦੇ ਅੰਦਰ ਮਜ਼ਦੂਰ ਵੀ ਆਪਦੇ ਬਿਠਾਤੇ ਤੇ ਸਪਲਾਈ ਵੀ ਸਾਡੀ ਆ। ਠੀਕ ਹੈ, ਤੁਸੀਂ ਤਾਂ ਸਪਲਾਇਰ ਹੋ ਵਿਚਾਲੇ, ਸਪਲਾਈ ਦੇ ਪੂਰੀ ਕਰਾਉਣ ਵਾਲੇ। ਤਾਂ ਡਿਮਾਂਡ ਵੀ ਉਹਨਾਂ ਨੇ ਉਹੀ ਕਰਨੀ ਹੈ ਤੇ ਪਚਾਉਣ ਵਾਲੇ ਵੀ ਉਹਨਾਂ ਦੀ ਹੈ, ਬੈਕਟੀਰੀਆ ਵੀ ਉਹਨਾਂ ਦੀ ਹੈ। ਤੇ ਇਸ ਕਰਕੇ ਹੁਣ ਯੂਰਪ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਰੌਲਾ ਮੱਚਿਆ ਹੋਇਆ ਹੈ ਕਿ ਡਿੱਬਾ ਬੰਦ ਦੁੱਧ ਜਿਹੜਾ ਹੈਗਾ, ਉਹ ਵੀ ਤੁਹਾਡਾ ਲਰਨਿੰਗ ਡਿਸੇਬਿਲਿਟੀ, ADHD and autism ਇਸ ਨੂੰ ਵਧਾ ਰਿਹਾ ਹੈ। ਜਿਵੇਂ ਤੁਸੀਂ ਜਿਹੜੇ ਬੱਚੇ ਆਟਿਜ਼ਮ ਦਾ ਸ਼ਿਕਾਰ ਹੈ, ADHD ਹੈ, ਉਹ ਸਾਰੇ ਹੈ, ਜਿਨ੍ਹਾਂ ਦੇ ਬੱਚੇ ਹਜੇ ਹੁਣੇ ਛੋਟੀ ਉਮਰ 'ਚ ਵੀ ਰਿਸਪੌਂਡ ਨਹੀਂ ਕਰ ਰਹੇ, ਅਗਰ ਉਹ ਲੋਕ ਡਿੱਬਾ ਬੰਦ ਦੁੱਧ ਨੂੰ ਆਪਦੀ ਡਾਈਟ 'ਚੋਂ ਕੱਢ ਦੇਣਗੇ, ਠੀਕ ਹੈ, ਉਹ ਦੇਖਣਗੇ ਕਿ ਉਹਨਾਂ ਦੇ ਬੱਚਿਆਂ 'ਚ ਤੇਜ਼ੀ ਨਾਲ ਚੇਂਜ ਆਉਂਦਾ ਹੈ। ਹੁੰਦਾ ਕੀ ਹੈ ਕਿ ਜੋ ਯੂਰਪ ਤੋਂ ਬੱਚਾ ਇੰਡੀਆ, ਉੱਥੇ ਯੂਰਪ ਦੇ ਵਿੱਚ ਤਾਂ ਹੁਣ ਇਹ ਹੈ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਯੂਰਪ ਜਾਂ ਆਪਣੇ ਸਿੱਧਾ ਆਪਾਂ ਯੂਰਪ ਕਹਿੰਦੇ, ਆਪਾਂ ਕਹਿ ਦਈਏ ਪੱਛਮੀ ਦੇਸ਼ ਠੀਕ ਰਹੂਗਾ, ਰਾਈਟ?
ਉੱਥੇ ਜਿਹੜੀ ਡਾਇਗਨੋਸ ਰੇਟ ਹੈ, ਜੇ ਤੁਹਾਡਾ ਬੱਚਾ ਇਸ ਤਰ੍ਹਾਂ ਹੋ ਗਿਆ, ਤੁਹਾਨੂੰ 2-2 ਸਾਲ ਤੱਕ ਵੇਟਿੰਗ ਹੈ ਤੁਹਾਡੀ ਚੈੱਕ ਕਰਾਉਣ ਵਾਸਤੇ ਵੀ ਵਾਕਈ ਔਟਿਜ਼ਮ ਹੈਗਾ ਕਿ ਨਹੀਂ ਹੈਗਾ। ਉਦੋਂ ਤੱਕ ਤਾਂ ਬੱਚਾ ਪਾਰ ਲੰਘ ਜਾਊਗਾ। ਠੀਕ ਹੈ। ਉਹ ਜਦੋਂ ਇੰਡੀਆ ਆਉਂਦੇ ਆ ਤਾਂ ਦੇਖਦੇ ਸਾਡੇ ਬੱਚੇ ਸੁਧਾਰ ਹੈ ਜੇ, ਬਿਨਾਂ ਥੈਰੇਪੀ ਤੋਂ ਸੁਧਾਰ ਆ ਗਿਆ। ਸੁਧਾਰ ਕੀ ਹੁੰਦਾ ਕਿ ਉਹ ਕੁਦਰਤੀ ਖਾਣਿਆਂ ਤੇ ਆ ਜਾਂਦਾ। ਇੱਥੇ ਮਾਰਕੀਟ ਚੋਂ ਨਹੀਂ, ਇੱਥੇ ਖੇਤਾਂ ਚੋਂ ਵੀ ਹਜੇ ਖਾਣਾ ਆ ਰਿਹਾ। ਇੱਥੇ ਡਾਇਰੈਕਟ ਡੇਅਰੀ ਤੋਂ ਵੀ ਦੁੱਧ ਹਜੇ ਤੱਕ ਆ ਰਿਹਾ। ਸਾਡੇ ਕੋਲ ਆਪਸ਼ਨ ਹੈਗੀ ਆ ਹਜੇ ਵੀ। ਹਜੇ ਵੀ ਸਾਨੂੰ ਮੀਟ ਜਿਹੜਾ ਆਰਗੈਨਿਕ ਮਿਲਦਾ ਇੱਥੇ। ਹਜੇ ਵੀ ਕੇਲੇ ਦਾ ਸਵਾਦ ਉਹ ਹੈਗਾ ਪੁਰਾਣੇ ਕੇਲੇ ਵਾਲਾ, ਓਨਾ ਨਹੀਂ ਵਿਗੜਿਆ ਜਿੰਨਾ ਪੱਛਮੀ ਦੇਸ਼ਾਂ ਦਾ ਵਿਗੜ ਗਿਆ। ਤੇ ਇੱਥੇ ਆ ਕੇ ਉਹਨਾਂ ਦੀ ਦੇਖਦੇ ਆ ਕਿ ਉਹ ਚੇਂਜਸ ਆਣੇ ਸ਼ੁਰੂ ਹੋ ਜਾਂਦੇ ਆ। ਉਹ ਇਹ ਸੋਚਦੇ ਆ ਵੀ ਨਹੀਂ ਨਹੀਂ, ਇੱਥੇ ਸ਼ਾਇਦ ਸਾਡਾ ਸੋਸ਼ਲ ਹੋਇਆ ਬੱਚਾ ਤਾਂ ਹੋਇਆ। ਸੋਸ਼ਲ ਵੀ ਇੱਕ ਪਾਰਟ ਹੈ। ਸੋਸ਼ਲ ਵੀ ਇੱਕ ਪਾਰਟ ਹੈ, ਲੇਕਿਨ ਵੱਡਾ ਪਾਰਟ ਹੈ ਉਹਦਾ ਦੁੱਧ ਦਾ ਡੱਬਾ ਬੰਦ ਇਹ ਸਾਰੀ ਚੀਜ਼ਾਂ ਤੋਂ ਪੁਰਾਣੇ ਬਜ਼ੁਰਗ ਜਿਹੜੇ ਉਹ ਹਟਾ ਦਿੰਦੇ ਤੇ ਉਹ ਗਾਂ ਦਾ ਦੁੱਧ, ਮੱਝ ਦਾ ਦੁੱਧ, ਬੱਕਰੀ ਦਾ ਦੁੱਧ, ਜੋ ਵੀ ਉਹਨੂੰ ਸੋਰਸ ਮਿਲਦਾ ਉਹ ਤੇ ਪਾ ਲੈਂਦੇ ਉਹ। ਕੁਦਰਤੀ ਖਾਣਾ, ਬਿਨਾਂ ਪਾਲਿਸ਼ ਵਾਲੀਆਂ ਚੀਜ਼ਾਂ। ਹਜੇ ਵੀ ਬਾਣੀਏ ਦੀ ਹੱਟੀ ਤੋਂ ਸਾਡੀਆਂ ਦਾਲਾਂ ਆਉਂਦੀਆਂ ਬੋਰੀਆਂ ਦੇ ਵਿੱਚੋਂ, ਖੁੱਲ੍ਹੀਆਂ ਦਾਲਾਂ ਆ ਰਹੀਆਂ ਹਜੇ ਵੀ। ਹਜੇ ਸਾਡੇ ਕੋਲ ਆਪਸ਼ਨ ਹੈਗੀ ਹੈ 2-4 ਸਾਲ। 5 ਸਾਲਾਂ ਬਾਅਦ ਤਾਂ ਇਹ ਮੋਲ ਜਿਹੜੇ ਆ, ਇਹਦੇ ਅੰਬਾਨੀ ਦੇ ਜਿਹੜੇ ਮੋਲ ਹੈ, ਉਹ ਸੈੱਟ ਕਰ ਜਾਣਗੇ ਆਪਦਾ। ਉਦੋਂ ਸਾਨੂੰ ਵੀ ਉੱਥੇ ਹੀ ਜਾਣਾ ਪਊਗਾ, ਕਿਉਂਕਿ ਅਸੀਂ ਜਿਹੜੀ ਰੀਸ ਕਰ ਰਹੇ ਹਾਂ ਉਹ ਯੂਰਪ ਦੀ ਕਰ ਰਹੇ ਹਾਂ। ਯੂਰਪ ਇਸ ਸਮੇਂ ਪੂਰੀ ਤਰ੍ਹਾਂ ਤਿਲਮਿਲਾ ਚੁੱਕਿਆ। ਉੱਥੇ ਹੁਣ US ਦੀ ਜਿਹੜੀ ਸਟੱਡੀ ਕਹਿ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਰ ਦੂਸਰਾ ਵਿਅਕਤੀ ਕਿਸੇ ਨਾ ਕਿਸੇ ਵੱਡੇ ਲਾ ਇਲਾਜ ਬਿਮਾਰੀ ਦਾ ਸ਼ਿਕਾਰ ਹੋਊਗਾ।